ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ arvind kejriwal ਤੇ ਗ੍ਰਿਫਤਾਰੀ ਨੂੰ ਲੈ ਕੇ ਕਈ ਵਾਰੀ ਚਰਚਾ ਹੋਈ ਹੈ। ਇੱਥੋਂ ਤੱਕ ਕਿ ਖੁਦ ਦਿੱਲੀ ਦੀ ਕੈਬਨਿਟ ਮੰਤਰੀ ਨੇ ਵਾਰ-ਵਾਰ ਇਹ ਆਖਿਆ ਕਿ ਸਾਡੇ aam aadmi party ਦੇ ਸੁਪਰੀਮੋ ਨੂੰ, ਦਿੱਲੀ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਕੀਤੀ ਗਈ ਹੈ, ਕਿਉਂਕਿ ਗ੍ਰਿਫਤਾਰੀ ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਹੋ ਸਕਦੀ ਹੈ ਕਿਉਂਕਿ ਈਡੀ ਨੇ ਕਈ ਵਾਰ ਸਮਨਿੰਗ ਕੀਤੀ, ਸਮਨ ਭੇਜੇ, 9 ਵਾਰ ਸਮਨ ਭੇਜੇ ਗਏ ਨੇ। ਤਾਂ ਇਸ ਨੂੰ ਲੈ ਕੇ ਫਿਰ ਹਾਈ ਕੋਰਟ ਦਾ ਰੁਖ arvind kejriwal ਨੇ ਵੀ ਕੀਤਾ ਤੇ ਸੁਣਵਾਈ ਪਹਿਲਾਂ ਵੀ ਹੋਈ ਸੀ ਤੇ ਅੱਜ ਤਾਜ਼ਾ ਹੋਈ ਸੁਣਵਾਈ ਦੇ ਵਿੱਚ ਅਹਿਮ ਗੱਲਾਂ ਸਾਹਮਣੇ ਆਈਆਂ ਨੇ। ਹਾਈ ਕੋਰਟ ਨੇ ਈਡੀ ਨੂੰ ਵੀ ਤਲਬ ਕੀਤਾ ਤੇ arvind kejriwal ਦੇ ਵੱਲੋਂ ਪੇਸ਼ ਹੋਏ ਵਕੀਲਾਂ ਨੇ ਵੀ ਆਪਣੀਆਂ ਦਲੀਲਾਂ ਦਿੱਤੀਆਂ ਔਰ ਜਿਹੜੀ ਉਹ ਸਮਨਿੰਗ ਹੋ ਰਹੀ ਸੀ ਉਸ ਦੇ ਉੱਤੇ ਈਡੀ ਨੇ ਜਵਾਬ ਕੀ ਦਿੱਤਾ ਹੈ, ਈਡੀ ਦੇ ਪੱਖ ਤੋਂ ਆਏ ਵਕੀਲਾਂ ਨੇ ਔਰ arvind kejriwal ਵੱਲੋਂ ਪੇਸ਼ ਹੋਏ ਜਿਹੜੇ ਵਕੀਲਾਂ ਦਾ ਪੱਖ ਕੀ ਸਾਹਮਣੇ ਆਇਆ ਨਿਕਲ ਕੇ, ਇਸ ਦੇ ਬਾਰੇ ਤਮਾਮ ਜਾਣਕਾਰੀ ਸਾਂਝੀ ਕਰਾਂਗੇ ਕਿ arvind kejriwal ਦੀ ਕੀ ਗ੍ਰਿਫਤਾਰੀ ਕੱਚੀ ਹੈ ਜਾਂ ਫਿਰ ਪੱਕੀ ਹੈ, ਹੋ ਕੇ ਰਹੇਗੀ, ਇਸ ਦੇ ਬਾਰੇ ਈਡੀ ਨੇ ਜਵਾਬ ਕੀ ਦਿੱਤਾ ਹਾਈ ਕੋਰਟ ਦੇ ਵਿੱਚ ਤੇ ਅਗਲੀ ਸੁਣਵਾਈ ਇਸ ਦੀ 22 ਅਪ੍ਰੈਲ ਦੇ ਉੱਤੇ ਰੱਖੀ ਗਈ ਹੈ। ਦਿੱਲੀ ਹਾਈ ਕੋਰਟ ਦੇ ਵਿੱਚ 22 ਅਪ੍ਰੈਲ ਨੂੰ, ਯਾਨੀ ਕਿ ਲਗਭਗ 1 ਮਹੀਨੇ ਬਾਅਦ ਇਹ ਜਿਹੜੀ ਆ ਸੁਣਵਾਈ ਹੋਣੀ ਹੈ ਇਸ ਕੇਸ ਦੇ ਵਿੱਚ। ਪਰ ਈਡੀ ਨੇ ਜਿਹੜੀ ਸਮਨਿੰਗ ਕੀਤੀ ਉਸ ਨੂੰ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ arvind kejriwal ਦੀ ਗ੍ਰਿਫਤਾਰੀ ਰੋਕਣ ਦੇ ਲਈ ਜਿਹੜੀ ਇੱਕ ਪਟੀਸ਼ਨ ਪਾਈ ਗਈ ਸੀ ਉਸ ਨੂੰ ਖਾਰਜ ਕਰ ਦਿੱਤਾ ਗਿਆ, ਕਿਉਂਕਿ arvind kejriwal ਨੇ ਕਿਹਾ ਕਿ ਮੈਂ ਪੇਸ਼ ਹੋਣ ਲਈ ਤਿਆਰ ਹਾਂ ਈਡੀ ਦੇ ਸਾਹਮਣੇ, ਪਰ ਮੇਰੀ ਗ੍ਰਿਫਤਾਰੀ ਨਾ ਹੋਵੇ, ਗ੍ਰਿਫਤਾਰ ਨਾ ਕੀਤਾ ਜਾਵੇ, ਯਕੀਨੀ ਬਣਾਇਆ ਜਾਵੇ। ਤੇ ਈਡੀ ਨੇ ਫਿਰ ਜਵਾਬ ਕੀ ਦਿੱਤਾ? ਈਡੀ ਦੇ ਵੱਲੋਂ ਪੇਸ਼ ਹੋਏ ਵਕੀਲਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਜਾਂ ਈਡੀ ਵਾਲੇ ਪਾਸਿਓਂ ਜਿਹੜਾ ਪੱਖ ਸਾਹਮਣੇ ਆਇਆ ਕਿ ਅਸੀਂ ਗ੍ਰਿਫਤਾਰੀ ਦਾ ਕਿਸੇ ਵੀ ਨੋਟਿਸ ਦੇ ਵਿੱਚ, ਕਿਸੇ ਵੀ ਸੰਮਨ ਜਿਹੜਾ ਭੇਜਿਆ ਗਿਆ ਉਸ ਵਿੱਚ ਜ਼ਿਕਰ ਤੱਕ ਨਹੀਂ ਕੀਤਾ। ਜਦੋਂ ਪੁੱਛਿਆ ਗਿਆ ਕਿ ਕੀ ਤੁਸੀਂ ਗ੍ਰਿਫਤਾਰੀ ਕਰਨੀ ਹੈ, ਤਾਂ ਇਸ ਦੇ ਉੱਤੇ ਉਹਨਾਂ ਨੇ ਜਵਾਬ ਦਿੱਤਾ ਕਿ ਸ਼ਾਇਦ ਗ੍ਰਿਫਤਾਰੀ ਹੋ ਸਕਦੀ ਹੈ ਔਰ ਸ਼ਾਇਦ ਨਹੀਂ ਵੀ ਹੋ ਸਕਦੀ। ਇਸ ਤੋਂ ਇਲਾਵਾ ਹੋਰ ਕਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ, ਉਹ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਭ ਤੋਂ ਵੱਡਾ ਝਟਕਾ ਤਾਂ ਇਹ ਲੱਗਿਆ arvind kejriwal ਨੂੰ ਕਿ ਜਿਹੜੀ ਗ੍ਰਿਫਤਾਰੀ ਨੂੰ ਰੋਕਣ ਦੇ ਲਈ ਪਟੀਸ਼ਨ ਪਾਈ ਗਈ ਸੀ ਉਹ ਖਾਰਜ ਕਰ ਦਿੱਤੀ ਹੈ ਅਦਾਲਤ ਨੇ ਤੇ ਨਾਲ ਹੀ 22 ਅਪ੍ਰੈਲ ਨੂੰ ਅਗਲੀ ਸੁਣਵਾਈ ਰੱਖ ਲਈ ਹੈ ਤੇ ਦਿੱਲੀ ਹਾਈ ਕੋਰਟ ਨੇ ਈਡੀ ਨੂੰ ਤੋਂ ਵੀ ਜਵਾਬ ਮੰਗੇ ਨੇ। ਈਡੀ ਤੋਂ ਕਿਹੜੇ ਜਵਾਬ ਮੰਗੇ ਔਰ ਜਿਹੜੀ ਪਟੀਸ਼ਨ ਪਾਈ ਗਈ ਗ੍ਰਿਫਤਾਰੀ ਨੂੰ ਰੋਕਣ ਲਈ arvind kejriwal ਦੀ, ਉਸ ਨੂੰ ਵੀ ਅਦਾਲਤ ਨੇ ਖਾਰਜ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਕਈ ਦਿੱਲੀ ਦੇ ਵਿੱਚ ਜਿਹੜੇ ਲੀਡਰ ਨੇ, ਚਾਹੇ ਉਹ ਸਾਬਕਾ ਉਪ ਮੁੱਖ ਮੰਤਰੀ manish sisodia ਹੋਣ delhi sharab ghotala ਮਾਮਲੇ ਦੇ, ਚਾਹੇ ਇਸ ਤੋਂ ਪਹਿਲਾਂ ਦਿੱਲੀ ਦੇ ਕਈ ਹੋਰ ਲੀਡਰ ਹੋਣ, manish sisodia ਸਾਬਕਾ ਉਪ ਮੁੱਖ ਮੰਤਰੀ ਦਿੱਲੀ, ਉਹਨਾਂ ਨੂੰ ਵੀ ਕੋਈ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਇਸੇ ਤਰ੍ਹਾਂ ਸਤੇਂਦਰ ਜੈਨ ਨੇ, ਉਹਨਾਂ ਨੂੰ ਵੀ ਰਾਹਤ ਨਹੀਂ ਮਿਲੀ ਹੈ। ਸੰਜੇ ਸਿੰਘ ਨੇ ਬੇਸ਼ੱਕ ਬਤੌਰ ਰਾਜ ਸਭਾ ਮੈਂਬਰ ਦੀ ਸਹੁੰ ਚੁੱਕ ਲਈ ਹੈ, ਪਰ ਉਹ ਵੀ ਹਾਲੇ ਤੱਕ ਉਹਨਾਂ ਨੂੰ ਵੀ ਕੋਈ ਅਦਾਲਤ ਵੱਲੋਂ ਰਾਹਤ ਨਹੀਂ ਮਿਲੀ ਹੈ। ਪਰ ਹੁਣ ਜਿੱਥੇ ਤੱਕ ਰਹੀ ਗੱਲ ਕਿ ਜਿਹੜੀ ਤਾਜ਼ਾ ਸੁਣਵਾਈ ਹੋਈ ਇਸ ਦੇ ਬਾਰੇ ਮੋਟੀ ਰੂਪ ਦੇ ਵਿੱਚ ਜਿਹੜੀ ਆਈ ਬਾਹਰ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
21 ਮਾਰਚ ਨੂੰ ਹਾਈ ਕੋਰਟ ਨੇ ਕਿਹਾ ਕਿ ਗ੍ਰਿਫਤਾਰੀ ਨੂੰ ਲੈ ਕੇ ਕੋਈ ਜਿਹੜੀ ਹੈ ਅੰਤਿਮ ਸੁਰੱਖਿਆ ਜਿਹੜੀ ਉਹ ਨਹੀਂ ਦੇ ਸਕਦੇ, ਕਿ ਜਿਹੜੀ ਹੈ ਈਡੀ ਗ੍ਰਿਫਤਾਰ ਕਰੇ ਜਾਂ ਨਾ ਕਰੇ, ਇਸ ਦੇ ਲਈ ਕੋਈ ਅੰਤਰਿਮ ਸੁਰੱਖਿਆ ਨਹੀਂ ਦਿੱਤੀ ਜਾ ਸਕਦੀ। ਇਸ ਤੋਂ ਪਹਿਲਾਂ ਕੇਜਰੀਵਾਲ ਨੇ ਕੋਰਟ ਨੂੰ ਕਿਹਾ ਸੀ ਕਿ ਈਡੀ ਦੇ ਸਾਹਮਣੇ ਪੇਸ਼ ਹੋਣ ਲਈ ਉਹ ਤਿਆਰ ਨੇ, ਪਰ ਉਹਨਾਂ ਨੂੰ ਭਰੋਸਾ ਦਿੱਤਾ ਜਾਵੇ ਕਿ ਜਾਂਚ ਏਜੰਸੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰੇਗੀ। ਹਾਈ ਕੋਰਟ ਨੇ ਈਡੀ ਤੋਂ ਜਵਾਬ ਦੇਣ ਦੇ ਲਈ ਆਖਿਆ ਤੇ ਨਵੀਂ ਅੰਤਰਿਮ ਪਟੀਸ਼ਨ ਦਾਇਰ ਕਰਨ ਦੇ ਲਈ ਵੀ ਕਿਹਾ ਗਿਆ। ਇਸ ਮਾਮਲੇ 'ਚ ਹੁਣ 22 ਅਪ੍ਰੈਲ ਨੂੰ ਅਗਲੀ ਸੁਣਵਾਈ ਹੋਣੀ ਹੈ। ਈਡੀ ਨੇ ਕੇਜਰੀਵਾਲ ਨੂੰ 17 ਮਾਰਚ ਨੂੰ ਨੌਵਾਂ ਸੰਮਣ ਭੇਜਿਆ ਸੀ। ਕੇਜਰੀਵਾਲ 19 ਮਾਰਚ ਨੂੰ ਸੰਮਣ ਦੇ ਖਿਲਾਫ ਹਾਈ ਕੋਰਟ ਪਹੁੰਚ ਜਾਂਦੇ ਨੇ। ਉਹਨਾਂ ਦੀ ਉਸ ਪਟੀਸ਼ਨ ਦੇ ਉੱਤੇ 20 ਮਾਰਚ ਨੂੰ ਸੁਣਵਾਈ ਹੋਈ ਸੀ। ਕੋਰਟ ਨੇ ਵਾਰ-ਵਾਰ ਸੰਮਣ ਭੇਜਣ ਨੂੰ ਲੈ ਕੇ ਈਡੀ ਤੋਂ ਵੀ ਤਲਬ ਕੀਤਾ। ਸ਼ਰਾਬ ਨੀਤੀ ਕੇਸ ਦੇ ਵਿੱਚ ਕੇਜਰੀਵਾਲ ਨੂੰ ਇਸ ਸਾਲ 27 ਫਰਵਰੀ, 26 ਜਨਵਰੀ, 22 ਫਰਵਰੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਲੈ ਕੇ ਜਿਹੜੀ ਐਕਸਾਈਜ਼ ਪਾਲਿਸੀ ਬਣੀ ਸੀ, ਉਸ ਨੂੰ ਲੈ ਕੇ arvind kejriwal ਨੂੰ ਇਸੇ ਸਾਲ 27 ਫਰਵਰੀ, 26 ਫਰਵਰੀ, 22 ਫਰਵਰੀ, 2 ਫਰਵਰੀ, 17 ਜਨਵਰੀ, 3 ਜਨਵਰੀ ਤੇ 2023 ਦੇ ਵਿੱਚ 21 ਦਸੰਬਰ ਤੇ 2 ਨਵੰਬਰ ਨੂੰ ਵੀ ਸੰਮਣ ਭੇਜੇ ਗਏ ਸਨ। ਇਸ ਤਰ੍ਹਾਂ ਕੁੱਲ ਮਿਲਾ ਕੇ 9 ਸੰਮਣ ਹੋ ਚੁੱਕੇ ਨੇ। ਹਾਲਾਂਕਿ ਇੱਕ ਵੀ ਵਾਰ ਪੁੱਛ ਗਿੱਛ ਦੇ ਲਈ ਉਹ ਨਹੀਂ ਪਹੁੰਚੇ, arvind kejriwal ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ ਔਰ arvind kejriwal ਨੂੰ ਗ੍ਰਿਫਤਾਰੀ ਦਾ ਡਰ ਹੈ। ਹਾਲਾਂਕਿ ਸਿਆਸੀ ਤੌਰ ਤੇ ਸਟੇਜਾਂ ਤੋਂ aam aadmi party ਦੇ ਲੀਡਰ ਕਹਿੰਦੇ ਰਹੇ ਨੇ ਕਿ aam aadmi party ਦੀ ਚੜ੍ਹਾਈ ਜਾਂ ਜਿਹੜੀ ਕੱਟੜ ਇਮਾਨਦਾਰ ਦੀ ਸਰਕਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ ਕੇਂਦਰ ਤੋਂ, ਤਾਂ ਬੀਜੇਪੀ ਦੇ ਉੱਤੇ ਵੀ ਇਲਜ਼ਾਮ ਲਾਏ ਗਏ ਕਿ ਉਹ ਕੇਂਦਰੀ ਏਜੰਸੀਆਂ ਨੂੰ ਆਪਣੇ ਢੰਗ ਦੇ ਨਾਲ ਉਹਨਾਂ ਦੀ ਦੁਰਵਰਤੋਂ ਕਰ ਰਹੇ ਨੇ। ਪਰ ਕੋਰਟ ਰੂਮ ਦੇ ਵਿੱਚ ਜੋ ਜੋ ਹੋਇਆ ਜਾਂ ਉੱਥੋਂ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਈ, ਉਸ ਦੇ ਵਿੱਚ ਕੋਰਟ ਨੇ ਏਐਸਜੀ ਜਿਹੜੇ ਕਿ ਐਸਵੀ ਰਾਜੂ ਨੇ ਈਡੀ ਦੀ ਤਰਫ ਤੋਂ ਪੇਸ਼ ਹੋਏ ਸੀ, ਉਹਨਾਂ ਨੂੰ ਜਦੋਂ ਪੁੱਛਿਆ ਕਿ ਤੁਹਾਨੂੰ ਗ੍ਰਿਫਤਾਰ ਕਰਨ ਦੇ ਲਈ ਕਿਸੇ ਨੇ ਰੋਕਿਆ ਔਰ ਤੁਸੀਂ ਬੈਕ ਟੂ ਬੈਕ ਸੰਮਣ ਕਿਉਂ ਭੇਜ ਰਹੇ ਹੋ, ਤਾਂ ਇਸ ਦਾ ਜਵਾਬ ਫਿਰ ਐਸਵੀ ਰਾਜੂ ਨੇ ਕੀ ਦਿੱਤਾ? ਉਹਨਾਂ ਨੇ ਕਿਹਾ ਕਿ ਅਸੀਂ ਕਦੇ ਵੀ ਨਹੀਂ ਇਹ ਕਿਹਾ ਕਿ ਗ੍ਰਿਫਤਾਰ ਕਰਨ ਜਾ ਰਹੇ ਹਾਂ arvind kejriwal ਨੂੰ ਔਰ ਉਹਨਾਂ ਦੇ ਕੋਲ ਸ਼ਕਤੀ ਹੈ। ਉਹਨਾਂ ਨੇ ਵੀ ਕਿਹਾ ਕਿ ਜਾਂਚ ਦੇ ਵਿੱਚ ਆਉਣ ਲਈ ਸਿਰਫ ਕਿਹਾ ਗਿਆ ਸੀ, ਸ਼ਾਇਦ ਅਸੀਂ ਅਰੈਸਟ ਕਰ ਸਕਦੇ ਹਾਂ, ਸ਼ਾਇਦ ਨਹੀਂ ਵੀ ਕਰ ਸਕਦੇ, ਪਰ ਜਾਂਚ ਦੇ ਲਈ ਸੱਦਿਆ ਗਿਆ ਸੀ। ਫਿਰ ਅਭਿਸ਼ੇਕ ਮਨੂ ਸਿੰਘਵੀ ਜਿਹੜੇ ਕਿ arvind kejriwal ਦੇ ਵਕੀਲ ਨੇ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਸਮਨ ਦੇ ਵਿੱਚ ਕਿਤੇ ਵੀ ਨਹੀਂ ਕਿਹਾ ਗਿਆ ਕਿ ਜਿਹੜੇ ਸਮਨ ਭੇਜੇ ਗਏ ਨੇ ਕਿ ਚਸ਼ਮਦੀਦ ਨੇ ਜਾਂ ਫਿਰ ਮੁਲਜ਼ਮ ਨੇ, ਇਸੇ ਕਰਕੇ ਇਹ ਸ਼ੰਕਾ ਪੈਦਾ ਹੋ ਰਹੀ ਹੈ ਕਿ ਰਾਜਨੀਤਿਕ ਵਜ੍ਹਾ ਦੇ ਕਰਕੇ, ਪੋਲੀਟੀਕਲ ਮੋਟਿਵ ਦੇ ਕਰਕੇ ਹੀ ਜਿਹੜਾ ਮੁਦਈ ਨੇ ਜਾਂ ਫਿਰ ਇਹ ਕਹਿ ਲਓ ਕਿ ਉਹਨਾਂ ਦੇ ਜਿਹੜੇ ਕਲਾਇੰਟ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ, ਪੋਲੀਟੀਕਲ ਮੋਟਿਵ ਹੋ ਸਕਦਾ ਹੈ। ਇਹ arvind kejriwal ਦੇ ਵਕੀਲ ਦੇ ਬੋਲ ਸਨ। ਕੇਜਰੀਵਾਲ ਦੇ ਵਕੀਲ ਨੇ ਵੀ ਕਿਹਾ ਕਿ ਸੁਰੱਖਿਆ ਮਿਲੀ ਤਾਂ ਉਹ ਜ਼ਰੂਰ ਪੇਸ਼ ਹੋਣਗੇ ਸਾਡੇ ਸੀਐਮ, ਔਰ ਸੀਨੀਅਰ ਐਡਵੋਕੇਟ ਅਭਿਸ਼ੇਕ ਮਨੂ ਸਿੰਘਵੀ ਤੇ ਵਿਕਰਮ ਚੌਧਰੀ ਨੇ 20 ਮਾਰਚ ਨੂੰ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਸੀ। ਉਹਨਾਂ ਨੇ ਕਿਹਾ ਕਿ ਈਡੀ ਆਪ ਨੇਤਾ manish sisodia ਤੇ ਸੰਜੇ ਸਿੰਘ ਨੂੰ ਵੀ ਗ੍ਰਿਫਤਾਰ ਕਰ ਚੁੱਕੀ ਹੈ, ਜਾਂਚ ਏਜੰਸੀ ਕੇਜਰੀਵਾਲ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ। ਇਹ ਸ਼ੰਕੇ ਪੈਦਾ ਹੋਏ ਸਨ। ਵਕੀਲਾਂ ਨੇ ਕਿਹਾ ਕਿ ਕੇਜਰੀਵਾਲ ਇਸ ਕਰਕੇ ਹੀ ਹਿੱਸਾ ਨਹੀਂ ਬਣ ਰਹੇ, ਉਹ ਸਾਹਮਣੇ ਆਉਣਗੇ ਤਾਂ ਬਸ਼ਰਤੇ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ। ਔਰ ਈਡੀ ਨੇ ਵੀ ਨਹੀਂ ਦੱਸਿਆ ਕਿ ਉਹ ਮੁਲਜ਼ਮ ਨੇ ਜਾਂ ਸ਼ੱਕੀ ਨੇ ਜਾਂ ਗਵਾਹ ਦੇ ਰੂਪ ਵਿੱਚ ਬੁਲਾਇਆ ਜਾ ਰਿਹਾ, ਦੱਸ ਨਹੀਂ ਰਹੀ ਈਡੀ। ਪਰ ਕੋਰਟ ਨੇ ਕਿਹਾ ਸੀ ਕਿ ਪੇਸ਼ ਹੋਣਾ ਚਾਹੀਦਾ, ਤਾਂ ਹੀ ਪਤਾ ਚੱਲੇਗਾ ਕਿ ਉਹ ਮੁਲਜ਼ਮ ਦੇ ਤੌਰ ਦੇ ਉੱਤੇ ਬੁਲਾਇਆ ਜਾ ਰਿਹਾ ਜਾਂ ਗਵਾਹ ਦੇ ਤੌਰ ਦੇ ਉੱਤੇ। ਹੁਣ ਈਡੀ ਹੈ ਜਿਹੜੀ, ਉਹ ਆਪਣੀ ਥਾਂ ਦੇ ਉੱਤੇ ਆਪਣੇ ਕਾਨੂੰਨ ਦੇ ਹਿਸਾਬ ਦੇ ਨਾਲ ਦੱਸ ਰਹੀ ਹੈ ਕਿ ਅਸੀਂ ਪੁੱਛਗਿੱਛ ਦੇ ਲਈ ਬੁਲਾ ਰਹੇ ਹਾਂ, ਪੁੱਛਗਿੱਛ ਦੇ ਵਿੱਚੋਂ ਹੀ ਪਤਾ ਲੱਗੇਗਾ, ਉੱਥੋਂ ਹੀ ਤੈਅ ਹੋਣਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਗ੍ਰਿਫਤਾਰੀ ਦੇ ਉੱਤੇ ਰੋਕ ਲੱਗੇ, ਇਹ ਜਿਹੜੀ ਖਾਰਜ ਜ਼ਰੂਰ ਪਟੀਸ਼ਨ ਆ ਜਿਹੜੀ arvind kejriwal ਦੀ ਹੋਈ ਹੈ। ਜਲ ਬੋਰਡ ਘੁਟਾਲਾ ਕੇਸ ਦੇ ਵਿੱਚ ਕੇਜਰੀਵਾਲ ਨੂੰ ਵੀ ਸੰਮਣ ਹੁੰਦਾ ਹੈ। ਈਡੀ ਨੇ 17 ਮਾਰਚ ਨੂੰ ਸ਼ਰਾਬ ਨੀਤੀ ਘੁਟਾਲਾ ਕੇਸ ਦੇ ਨਾਲ ਨਾਲ ਦਿੱਲੀ ਜਲ ਬੋਰਡ ਟੈਂਡਰ ਘੁਟਾਲੇ ਦੇ ਵਿੱਚ ਵੀ ਕੇਜਰੀਵਾਲ ਨੂੰ ਸੰਮਣ ਭੇਜਿਆ ਸੀ। ਜਲ ਬੋਰਡ ਟੈਂਡਰ ਘੁਟਾਲੇ ਮਾਮਲੇ ਵਿੱਚ ਵੀ ਦਿੱਲੀ ਸੀਐਮ ਨੂੰ ਇਹ ਪਹਿਲਾ ਸੰਮਣ ਮਿਲਿਆ ਸੀ। ਇਸ ਕੇਸ ਦੇ ਵਿੱਚ 18 ਮਾਰਚ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ, ਪਰ ਉਹ ਉੱਥੇ ਵੀ ਨਹੀਂ ਪਹੁੰਚੇ। ਈਡੀ ਤੋਂ ਇੰਨਾ ਡਰ arvind kejriwal ਨੂੰ ਕਿਉਂ ਲੱਗ ਰਿਹਾ, ਇਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਕੀ ਵਿਰੋਧੀ ਪਾਰਟੀਆਂ ਵੀ ਕਰਦੀਆਂ ਦਿਖਾਈ ਦੇ ਰਹੀਆਂ ਨੇ। ਈਡੀ ਕੇਜਰੀਵਾਲ ਨੂੰ ਹੁਣ ਤੱਕ 10 ਸੰਮਣ ਭੇਜ ਚੁੱਕੀ ਹੈ, 9 ਸ਼ਰਾਬ ਨੀਤੀ ਮਾਮਲੇ 'ਚ ਤੇ ਇੱਕ ਦਿੱਲੀ ਜਲ ਬੋਰਡ ਮਾਮਲੇ ਦੇ ਵਿੱਚ। ਤਾਂ ਇਹਨਾਂ 10 ਸੰਮਣ ਭੇਜਣ ਤੋਂ ਬਾਅਦ ਵੀ arvind kejriwal ਇੱਕ ਵਾਰ ਵੀ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਔਰ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ 1 ਮਹੀਨੇ ਬਾਅਦ ਜਿਹੜੀ 22 ਅਪ੍ਰੈਲ ਨੂੰ ਸੁਣਵਾਈ ਰੱਖੀ ਗਈ ਹੈ, ਉਸ ਦੇ ਵਿੱਚ ਕਿਸ ਦੀਆਂ ਮੁਸ਼ਕਲਾਂ ਵੱਧਦੀਆਂ ਨੇ ਤੇ ਕਿਸ ਨੂੰ ਰਾਹਤ ਮਿਲਦੀ ਹੈ। ਇਸ ਦੇ ਵਿੱਚ ਇੱਕੋ ਇੱਕ ਜੇਕਰ ਮੁਸ਼ਕਲਾਂ ਵਧਣਗੀਆਂ ਉਹ ਵੀ ਦਿੱਲੀ ਦੇ ਮੁੱਖ ਮੰਤਰੀ arvind kejriwal ਨੇ, ਜੇਕਰ ਮੁਸ਼ਕਲਾਂ ਘਟਣਗੀਆਂ ਰਾਹਤ ਮਿਲੇਗੀ ਤੇ ਉਹ ਵੀ arvind kejriwal ਨੂੰ ਮਿਲ ਸਕਦੀ ਹੈ। ਪਰ ਇਹ ਡਿਪੈਂਡ ਕਰਦਾ ਹੈ, ਨਿਰਭਰ ਕਰਦਾ ਹੈ ਅਦਾਲਤੀ ਕਾਰਵਾਈ ਦੇ ਉੱਤੇ ਕਿ ਕਿਹੜੇ ਪੱਖ ਤੋਂ ਕਿਹੜੀ ਮਜ਼ਬੂਤ ਦਲੀਲ ਰੱਖੀ ਜਾਂਦੀ ਹੈ, ਆਪਣੇ ਸਬੂਤ ਰੱਖੇ ਜਾਂਦੇ ਨੇ। ਤਾਂ ਜਿਹੜਾ ਵੀ ਨਵਾਂ ਅਪਡੇਟ ਆਵੇਗਾ, ਤਾਜ਼ਾ ਅਪਡੇਟ ਦੇਖਣ ਦੇ ਲਈ ਤੁਸੀਂ ਬਣੇ ਰਹੋ ABC Punjab ਦੇ ਨਾਲ।